Ludhiana ਦੇ ਵਿੱਚ ਮੁੜ ਤੋਂ ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਦੱਸਦੇ ਕਿ ਇੱਕ ਮੁਹੱਲੇ ਦੇ ਵਿੱਚ, ਜੀ ਹਾਂ, ਥਾਣਾ ਮਿਹਰਬਾਨ ਦੇ ਅਧੀਨ ਆਉਂਦੇ ਹਰਕ੍ਰਿਸ਼ਨ ਮ- ਵਿਹਾਰ ਮੁਹੱਲੇ ਦੇ ਵਿੱਚ ਦਸ ਦੇ ਕਰੀਬ ਲੋਕਾਂ ਦੇ ਵੱਲੋਂ ਇੱਕ ਵਿਅਕਤੀ ਨੂੰ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ ਜਾਂਦਾ ਹੈ। ਜਦ ਮਾਮਲਾ ਸਾਹਮਣੇ ਆਉਂਦਾ ਤੇ ਮਾਮਲੇ ਸੰਬੰਧੀ ਜਾਣਕਾਰੀ ਮਿਲਦੀ ਹੈ ਤਾਂ ਦੱਸਿਆ ਜਾਂਦਾ ਹੈ ਕਿ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਇਹ ਮਾਰਕੁਟਾਈ ਕੀਤੀ ਗਈ ਉਸ ਨੌਜਵਾਨ ਦੇ ਨਾਲ, ਜਿਸ ਤੋਂ ਬਾਅਦ ਨੌਜਵਾਨ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ, ਪਰ ਜ਼ਖਮਾਂ ਦੀ ਤਾਬ ਨਾਲ ਚੱਲਦਾ ਹੋਇਆ ਨੌਜਵਾਨ ਅ, ਮੌਤ ਨੂੰ ਗਲੇ ਲਗਾ ਲੈਂਦਾ। ਦੱਸਦੀ ਹੈ ਕਿ ਉਸ ਦੀ ਮੌਤ ਹੋ ਜਾਂਦੀ ਹੈ। ਦੂਜੇ ਪਾਸੇ ਦਸ ਦੇ ਦਸ ਕਰੀਬ ਲੋਕਾਂ ਤੇ ਮਾਮਲਾ ਹੈ ਜਿਹੜਾ ਕਿ ਦਰਜ ਕਰ ਲਿਆ ਗਿਆ। ਥਾਣਾ ਮਿਹਰਬਾਨ ਦੇ ਅਧੀਨ ਇਹ ਤਸਵੀਰਾਂ ਆ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਕਦਰ ਵਿਅਕਤੀ ਨੂੰ ਕੁੱਟਿਆ ਗਿਆ। ਪਰਿਵਾਰਕ ਮੈਂਬਰਾਂ ਦੇ ਵਿੱਚ ਰੋਸ਼ ਹੈ, ਪਰਿਵਾਰਕ ਮੈਂਬਰ ਬਹੁਤ ਜ਼ਿਆਦਾ ਰੋਹ ਕੁਰਲਾ ਰਹੇ ਨੇ। ਇਹ ਵਿਅਕਤੀ ਜੋ ਕਿ ਘਰ ਦੇ ਵਿੱਚ ਇਕੱਲਾ ਹੀ ਕਮਾਉਣ ਵਾਲਾ ਸੀ, ਆਪਣੇ ਪਿੱਛੇ ਇੱਕ ਪਤਨੀ ਤੇ ਤਿੰਨ ਬੱਚੇ ਛੱਡ ਗਿਆ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, Ludhiana ਦੀਆਂ ਤਸਵੀਰਾਂ ਨੇ। ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਮਾਮਲਾ ਗਰਮਾਉਂਦਾ ਹੈ ਤੇ ਇੱਕ ਵਿਅਕਤੀ ਦੀ ਮਾਰ ਕੁਟਾਈ ਕੀਤੀ ਜਾਂਦੀ ਹੈ। ਪਰਿਵਾਰਕ ਮੈਂਬਰ ਕਿਸ ਤਰ੍ਹਾਂ ਰੋ ਰਹੇ ਨੇ, ਚੀਕ ਚਿਹਾੜਾ ਪਿਆ ਹੋਇਆ ਪਰਿਵਾਰ ਦੇ ਵਿੱਚ। ਕੱਲਾ ਕੱਲਾ ਵਿਅਕਤੀ ਜੋ ਕਿ ਪਰਿਵਾਰਕ ਮੈਂਬਰਾਂ ਦਾ ਢਿੱਡ ਭਰਦਾ ਸੀ, ਕਮਾਉਣ ਵਾਲਾ ਵਿਅਕਤੀ ਸੀ, ਉਸ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਫਿਲਹਾਲ ਥਾਣਾ ਮਿਹਰਬਾਨ ਦੀ ਪੁਲਿਸ ਨੇ ਸੰਬੰਧੀ ਮਾਮਲਾ ਦਰਜ ਕਰ ਲਿਆ।
ਕੀ ਨਾਮ ਆਪਣਾ?
ਮੇਰਾ ਗੁਰਚਰਨ ਹੈ ਜੀ।
ਕਿਹੜੀ ਕਲੋਨੀ ਪੈਂਦੀ ਹੈ?
ਕਨੌਲੀ ਕਿਸ਼ਨ ਵਿਹਾਰ ਪੈਂਦੀ ਹੈ ਜੀ।
ਤੇ ਕਿਹੜੇ ਰੋਡ ਤੇ ਇਹ ਜਿਹੜੀ ਇੱਥੇ ਇਹ ਕੀ ਵਾਰਦਾਤ ਹੋਈ ਹੈ ਜੀ ਪੂਰੀ?
ਪਿੰਡ ਮਿਹਰਬਾਨ, ਰਾਹੋਂ ਰੋਡ, ਰਾਹੋਂ ਰੋਡ ਜੀ। ਮੈਂ ਇਹਨੂੰ ਜਦੋਂ ਇਹ ਗਏ ਕਰਨ ਦੇ ਸੀ ਨਾ, ਤੇ ਮੈਂ ਨਾ ਘਰੋਂ ਆਣ ਕੇ ਵੇਖਿਆ ਤੇ ਦਸ ਬਾਰਾਂ ਬੰਦੇ ਉਹਦੇ ਮਗਰ ਪਏ, ਮੇਰੇ ਕੋਲ ਜਰੇ ਨਹੀਂ ਗਿਆ ਤੇ ਮੈਂ ਵੀ ਆਣ ਕੇ ਮੈਨੂੰ ਵੀ ਮਾਰਨ ਪੈ ਗਏ ਸਾਰੇ।
ਜਿਹੜੇ ਸੁਖਵਿੰਦਰ ਸਿੰਘ ਜਿਹੜੇ,
ਮੈਂ ਵੀ ਆਪਦੀ ਜਾਨ ਮਸਾਂ ਬਚਾਈ ਆ, ਬਚਾ ਕੇ ਮੈਂ ਭੱਜਾ ਇਦਾਂ ਮੈਂ, ਪਰ ਮੈਂ ਉਹ ਛੱਡ ਦਿੱਤਾ, ਮੇਰੇ ਦੁਆਲੇ ਹੋ ਗਏ ਉਹ।
ਕਿੰਨੇ ਕੁ ਬੰਦੇ ਪਹਿਚਾਣਦੇ ਉਹਨੂੰ, ਕੌਣ ਕੌਣ ਸੀ?
ਹਾਂ ਹਾਂਜੀ, ਜਾਣਦੇ ਆ ਜੀ, ਹਰਪਸਾਨ ਦੇ ਸਾਰੇ।
ਕੀ ਕੀ ਨਾਂ ਸੀ ਉਹਨਾਂ ਦੇ?
ਨਾ ਉਹਦੇ ਇੱਕ ਦੇ ਬਿੰਦਰ ਆ ਤੇ ਇੱਕ ਇੱਥੇ ਬਿੰਦਰੀ ਆ, ਉਹ ਇਹਦੇ ਘਰ ਵਾਲਾ ਇੱਕ, ਇੱਕ ਹੈਗਾ ਦੀ ਜਗਦੀਸ਼ ਹੈਗਾ ਆ।
ਕਿੰਨੇ ਕੁ ਬੰਦੇ ਟੋਟਲ?
ਹਾਂਜੀ, ਦਸ ਬੰਦੇ ਆ, ਦਸ ਬੰਦੇ ਹੈਗੇ ਆ ਤੇ ਜਿੰਨਾ ਲੱਡੂ ਡੇ ਪਾ ਕੇ ਜ਼ਿਆਦੀਆਂ ਹੀ
ਕਿੰਨੇ ਕੁ ਬੰਦੇ? ਲੇਡੀਜ਼ ਬਾਹਰ
ਦੋ ਲੇਡੀਜ਼ਾਂ ਆ ਜੀ,
ਹੈਗੀਆਂ ਸੀ ਜੀ। ਹਾਂਜੀ, ਆ-
ਇਹ ਵਜ੍ਹਾ ਕੀ ਹੈ, ਮੇਨ ਵਜ੍ਹਾ ਕੀ ਰਹੀ ਉਹਨਾਂ ਨੂੰ ਜਿੱਦਾਂ ਕਿ ਉਹਨਾਂ ਨੇ ਥ੍ਰੈਟ ਕੀਤਾ, ਮਾਰਿਆ ਉਹਨਾਂ ਨੂੰ?
ਅੱਠ ਬੰਦੇ ਆ।
ਮਾਰਿਆ ਪਾਣੀ ਤੋਂ ਮਾੜਾ ਜਿਹਾ ਪਾਣੀ ਆ ਗਿਆ ਉਹਦੇ ਉਹਨਾਂ ਦੇ ਘਰ ਵੱਲ, ਉਹ ਬ- ਘਰ ਤੇ ਦੂਜੇ ਸਾਰੇ ਇਹ ਤਿੰਨ ਘਰ ਇਹ ਵੀ ਆਣ ਕੇ ਨੂੰ ਤੇ ਬੜੇ ਜਦੋਂ ਮੈਂ ਆਇਆ ਨਾ ਉੱਡ ਮਾਰਨ ਦੇ ਕੋਈ ਲੱਤਾਂ ਬੈਦਾ ਕੋਖਿਆ ਤੇ ਮੈਂ ਆਣ ਕੇ ਛਡਾਇਆ ਤੇ ਮਿਲ ਗਏ ਆ ਉਹ ਉਹ ਮੈਨੂੰ ਛੱਡ ਕੇ ਮੇਰੇ ਦੁਆਲੇ ਹੋ ਗਏ ਸੀ।
ਮਤਲਬ ਇਕੱਲੇ ਨੂੰ ਕਿ ਕਿ ਉਹ ਫੈਮਿਲੀ ਦੀ ਗੱਲ ਕਰੀਏ, ਉਹਦੀ ਫੈਮਿਲੀ ਉਹਨਾਂ ਦੀ
ਹਾਂਜੀ, ਮੈਂ- ਮੈਨੂੰ ਬਚਾ
ਇੱਕ ਲੜਕਾ ਹੈ, ਇੱਕ ਲੜਕਾ ਵਾ, ਲੜਕੀ ਹੈ ਮਦਰ।
ਲੜਕਾ ਹੈ। ਤੇ ਉਹਨਾਂ ਦੀ ਫੈਮਿਲੀ ਕਿੱਦਾਂ ਕਿ ਮਤਲਬ ਵਗੈਰਾ ਜੀ
ਵੈਸੇ ਮਾਵਾਂ ਦੀਆਂ ਹੀ ਕਰਦੀਆਂ ਜੀ।
ਨਾ ਉਹ ਜਿਹਾ ਕਰਦੇ ਇੱਕ ਤਰ੍ਹਾਂ ਸਾਰਾ ਤੇ ਬੰਦਾ ਨੇ ਕੀਤੀ ਹੈ, ਤੁਸੀਂ ਕਿੱਦਾਂ ਦੀ ਮੰਗ ਕਰਦੇ
ਹਾਂਜੀ, ਉਹਨੂੰ ਸਜ਼ਾ ਚਾਹੀਦੀ ਹੈ, ਕਾਰਵਾਈ ਚਾਹੀਦੀ ਹੈ।
ਗ੍ਰਿਫਤਾਰ
ਗ੍ਰਿਫਤਾਰੀ ਫੜੀ ਆ, ਕਾਰਵਾਈ ਕਰ ਰਹੀ ਕਿ ਸਾਰੇ ਭੱਜੇ ਹੋਏ ਆ ਇਹਨਾਂ ਘਰਾਂ ਨੂੰ।
ਬਾਕੀ ਕਿ ਮੱਲਾ ਪੂਰਾ ਮੱਲਾ ਪੂਰਾ ਸਾਥ ਦਿੰਦਾ
ਜੀ ਮੱਲਾ ਪੂਰਾ ਸਾਥ ਦੇ ਰਹੇ।
ਘੋੜਾ ਹੋ ਗਏ ਜੀ ਉਹ।
ਉਹਦਾ ਮੱਲੇ ਵਾਲੇ ਵੀ, ਮੱਲੇ ਵਾਲੇ ਵੀ ਤੰਗ ਹੋਏ।
ਤੇ ਜਿਹੜੇ
ਹਾਂਜੀ, ਤੋਂ ਜਿਹੜੇ ਵੀ ਕਰਦਾ ਉਹਨਾਂ ਨੂੰ ਹਰੇਕ
ਪੈਸਾ ਬੋਲਦਾ ਇਹਨਾਂ ਕਿਸੇ ਨੂੰ ਦਬਾ ਕੇ ਰੱਖਿਆ, ਗਰੀਬ ਨਹੀਂ ਦਿੰਦੇ ਉਹ। ਇੱਥੇ ਜੀਣਾ ਹਰਾਮ ਗਰੀਬ ਬੰਦੇ ਦਾ ਹੋ ਗਿਆ ਜੀ।
ਧਮਕੀਆਂ ਦਿੱਤੀਆਂ ਗਈਆਂ, ਕਹਿੰਦੇ ਜੀ ਤੁਹਾਡੇ ਛੋਟੇ ਭਰਾ ਨੂੰ ਵੀ ਬਾਅਦ ਵਿੱਚ ਮਾਰਾਂਗੇ।
ਇੰਨੇ ਪਾਵਰ ਹੈ ਉਹਨਾਂ ਦੇ ਪੈਸਿਆਂ ਦੀ।
ਛੋਟੇ
ਮੇਰਾ ਜੀ ਨੂੰ ਜੀ ਬਾਅਦ ਵਿੱਚ ਕਹਿੰਦੇ ਪਹਿਲਾਂ ਉਹਨੂੰ ਮਾਰਨਾ ਵਾ, ਮਾਰ ਕੇ ਕਹਿੰਦੇ ਇਹ ਦੱਬੇ ਹੋਏ ਆ ਨਾ, ਕਹਿੰਦੇ ਉਹਦੇ ਨਾਲ ਉਹਨੂੰ
ਲੜਕੇ ਆ।
ਤੋਂ ਵੱਧ ਰਿਹਾ
ਹਾਂ ਖਤਰਾ ਹੈ ਭਰਾ ਜੀ, ਮੇਰੇ ਦੇ ਬੱਚਿਆਂ ਨੂੰ ਖਤਰਾ ਆ ਜੀ, ਮੇਰੇ ਚਾਚੇ ਹੋਣਾ ਨੂੰ, ਮੇਰੇ ਤਾਏ ਹੋਣਾ ਨੂੰ, ਸਾਰਿਆਂ ਨੂੰ ਖਤਰਾ ਸਾਡੇ।
ਸਰ, ਇਹ ਇੱਕ ਮਰਡਰ ਹੋਇਆ ਸਰ Ludhiana, ਉਹ ਉਹਦਾ ਕੀ ਮਾਮਲਾ ਸਰ, ਉਹਦੀ ਕੀ ਜਾਣਕਾਰੀ ਦਿਓ।
ਇਹ ਜਿਹੜਾ ਮਰਡਰ ਹੋਇਆ, ਇਹਦਾ ਐਫ I R number ਚੁਹੱਤਰ ਅੰਡਰ ਸੈਕਸ਼ਨ ਤਿੰਨ ਸੌ ਦੋ, ਇੱਕ ਸੌ ਵੀਹ ਬੀ, ਪੰਜ ਸੌ ਛੇ ਆਈ ਪੀ ਸੀ ਮੁਕੱਦਮਾ ਦਰਜ ਕਰ ਲਿਆ ਗਿਆ। ਇਹ ਨੌ ਬੰਦਿਆਂ ਦੇ ਅਗੇਂਸਟ ਮਾਮਲਾ ਦਰਜ ਹੋਇਆ ਹੈ। ਪਾਣੀ ਦੇ ਸੀਵ- ਸੀਵਰੇਜ ਦੇ ਪਾਣੀ ਨੂੰ ਲੈ ਕੇ ਲੜਾਈ ਝਗੜਾ ਹੋਇਆ। ਇਹਦੇ 'ਚ ਇੱਕ ਲੇਡੀ ਗ੍ਰਿਫਤਾਰ ਕਰ ਲਈ ਹੈ, ਬਾਕੀਆਂ ਦੀ ਗ੍ਰਿਫਤਾਰੀ ਨੂੰ ਐਫਰਟ ਕਰ।